ਹਾਂਜੀ ਦੋਸਤੋ, ਆਪਣੀ ਗੋਭੀ ਨੂੰ ਫੁੱਲ ਆਉਣਾ ਸ਼ੁਰੂ ਹੋ ਗਿਆ। ਆ ਦੇਖੋ, ਇਸ ਤੋਂ ਇਲਾਵਾ ਆਪਣੀ ਬਗੀਚੀ ਦੇ ਵਿੱਚ ਆਪਾਂ ਸਾਰੀਆਂ ਸਬਜ਼ੀਆਂ ਲਾਈ ਵੀਆਂ। ਇਹ ਬੈਂਗਣ ਦੇ ਬੂਟੇ ਆ ਜੀ, ਬੈਂਗਣ ਦੇ ਬੂਟੇ ਇਹ ਵੀ ਹੈਗੇ ਆ ਤੇ ਇਹਨਾਂ ਨੂੰ ਵੀ ਫਲ ਆ ਰਿਹਾ। ਇਸ ਤੋਂ ਇਲਾਵਾ ਆਹ ਦੇਖਦੇ ਹੋ ਤੁਸੀਂ, ਆਹ ਵਿੱਚ ਆਪਣਾ ਸਾਗ ਬੀਜਿਆ ਹੋਇਆ, ਚਾਈਨਾ ਸਾਗ। ਇੱਧਰ ਬੈਂਗਣ ਦੇ ਆ, ਨਿੰਬੂ ਹੋ ਗਿਆ ਆਪਣਾ ਗਲਗਲ ਟਾਈਪ। ਤੇ ਇੱਧਰ ਪਿਆਜ਼ ਲੱਗੇ ਹੋਏ ਆ, ਸਿਆਲੂ ਪਿਆਜ਼। ਇੱਥੇ ਧਨੀਆ ਲਾਇਆ ਹੋਇਆ ਆਪਾਂ, ਮੇਥੀ ਹੋ ਗਿਆ, ਗਾਜਰਾਂ ਹੋ ਗਈਆਂ ਤੇ ਇਹ ਮਿਰਚਾਂ ਦਿਖਾਈ ਦੇ ਰਹੀਆਂ ਜੀ। ਇੱਧਰ ਟਮਾਟਰ ਹੈ ਆਪਣੀ ਬਗੀਚੀ 'ਚ। ਤੇ ਇੱਥੇ ਤੁਹਾਨੂੰ ਇਹ ਹਲਦੀ ਦਿਖਾਈ ਦੇ ਰਹੀ ਹੈ ਜੀ, ਹਲਦੀ। ਇਸ ਤੋਂ ਇਲਾਵਾ ਉਹ ਅੱਗੇ ਤੁਸੀਂ ਦੇਖੋਗੇ, ਉਹ ਅਗਲੇ ਪਾਸੇ ਸਲਗਮ ਹੋ ਗਏ, ਮੂਲੀ ਹੋ ਗਈ ਤੇ ਲਸਣ। ਮਤਲਬ ਆਪਾਂ ਸਾਰੀਆਂ ਜਿਹੜੀਆਂ ਸਿਆਲ ਦੀਆਂ ਸਬਜ਼ੀਆਂ ਸਾਰੀਆਂ ਲਾਈ ਹੋਈਆਂ, ਸਾਰੀਆਂ ਆਰਗੈਨਿਕ ਕਰਦੇ ਆਂ ਔਰ ਆਪਣੇ ਖਾਣ ਵਾਸਤੇ ਯੂਜ਼ ਕਰ ਲਾਉਂਦੇ ਆ ਸਾਰੇ। ਤੇ ਤੁਸੀਂ ਵੀ ਆਪਣੇ ਘਰੇ ਜ਼ਰੂਰ ਲਾਓ ਬਗੀਚੀ 'ਚ। ਆਰਗੈਨਿਕ ਖਾਣ ਦਾ ਸਵਾਦ ਹੀ ਵੱਖਰਾ ਹੁੰਦਾ।